ਅਰਦਾਸ ਮੀਨਸ ਤੇਰੇ ਅੰਦਰ ਦੀ ਤੜਫ ਪਰਮੇਸ਼ਵਰ ਪਰਮਾਤਮਾ ਦੇ ਪ੍ਰਤੀ। ਸੁਣ ਨਾ ਪ੍ਰਭ ਜੀਓ ਏਕੇਲੜੀ ਬਣ ਮਾਹੇ। ਅੰਦਰੋਂ ਸਾਧ ਸੰਗਤ ਜੀ ਇੱਕ ਤੜਫ ਉੱਠੇ ਮਹਾਰਾਜ ਵਾਸਤੇ। ਜੇ ਬੱਚਾ ਰੋਂਦਾ ਹੈ, ਮਾਂ ਦੇ ਅੰਦਰ ਤੜਫ ਉੱਠਦੀ ਹੈ, ਮਾਂ ਭੱਜ ਕੇ ਜਾਂਦੀ ਹੈਗੀ। ਤੇਰੇ ਅੰਦਰ ਸਿੱਖਾ ਤੜਫ ਉੱਠਣੀ ਚਾਹੀਦੀ ਹੈ, ਉਹ ਪਰਮਾਤਮਾ ਤੇਰੀ ਸੁਣਦਾ ਹੈ। ਉਹ ਅਰਦਾਸ ਹੈ। ਭਾਵੇਂ ਖੜ੍ਹ ਕੇ ਕਰ ਲਓ, ਭਾਵੇਂ ਚੌਂਕੜਾ ਲਗਾ ਕੇ ਕਰ ਲਓ, ਕੋਈ ਬਿਮਾਰ ਹੈ ਤਾਂ ਲੰਮੇ ਪੈ ਕੇ ਵੀ ਕਰ ਸਕਦੇ ਹਾਂ, ਤੁਰਦੇ ਫਿਰਦੇ ਵੀ ਕਰ ਸਕਦੇ ਹਾਂ। ਇਹ ਚਮਿਆਰ ਜਾਤੀ ਰੱਬ ਦੇ ਵੱਲੋਂ ਨਹੀਂ ਬਣਾਈ ਗਈ, ਇਹ ਚਮਿਆਰ ਜਾਤੀ ਸਮਾਜ ਦੇ ਉਹਨਾਂ ਲੋਕਾਂ ਵੱਲੋਂ ਬਣਾਈ ਗਈ ਹੈ ਜਿਨ੍ਹਾਂ ਦੀ ਸੋਚ ਬਹੁਤ ਹੀ ਨੀਵੀਂ ਤੇ ਨਿਖੇਧ ਸੀਗੀ। ਪਰਮਾਤਮਾ ਨੇ ਤਾਂ ਇੱਕ ਬੰਦਾ ਹੀ ਬਣਾਇਆ ਗਾ, ਉਹਨੇ ਕੋਈ ਉੱਚਾ ਨੀਵਾਂ ਨਹੀਂ ਬਣਾਇਆ ਗਾ। ਤੇ ਭਗਤ ਰਵਿਦਾਸ ਜੀ ਜਦੋਂ ਆਪਣੀਆਂ ਜੁੱਤੀਆਂ ਗੰਢਦੇ, ਜੁੱਤੀਆਂ ਬਣਾਉਂਦੇ ਆ, ਤੇ ਜਿਹੜਾ ਕੋਈ ਜੁੱਤੀ ਗੰਢਾਉਣ ਵਾਸਤੇ ਆਉਂਦਾ ਨਾ, ਅੱਜ ਕੱਲ੍ਹ ਤਾਂ ਜ਼ਿਆਦਾਤਰ ਟੁੱਟੀ ਜੁੱਤੀ ਕੋਈ ਪਾਉਂਦਾ ਹੀ ਨਹੀਂ ਹੈਗਾ, ਨਿਆਣੇ ਤਾਂ ਪਾਉਂਦੇ ਹੀ ਨਹੀਂ ਹੈਗੇ। ਤੁਸੀਂ ਕਦੇ ਟੁੱਟੀ ਜੁੱਤੀ ਪਾਈ ਭਾਈ? ਜੁੱਤੀ ਕਦੇ ਗੰਢਾ ਕੇ ਪਾਈ ਹੈ? ਜੁੱਤੀ ਉੱਪਰੋਂ ਟੁੱਟ ਜਾਏ, ਉੱਪਰ ਉੱਪਰ ਤਰੋਪਾ ਲਾਉਂਦੇ ਹੁੰਦੇ ਹੈਗੇ, ਉਹ ਟਾਕੀ ਜਿਹੀ ਲਾ ਕੇ ਨਾ ਫਿਰ ਸਿਉਂਦੇ ਆ। ਕਦੇ ਪਾਈ ਇਹ ਜੀ? ਅਸੀਂ ਪਾਈਆਂ ਜੁੱਤੀਆਂ। ਉਹ ਪੁਰਾਣਾ ਟਾਈਮ ਸੀਗਾ। ਕੋਈ ਜੁੱਤੀਆਂ ਗੰਢਾਉਣ ਵਾਸਤੇ ਆਉਂਦਾ ਭਗਤ ਰਵਿਦਾਸ ਜੀ ਦੇ ਕੋਲ, ਤੇ ਭਗਤ ਜੀ ਕੀ ਕਰਦੇ ਆ, ਜਿੰਨਾ ਚਿਰ ਜੁੱਤੀ ਗੰਢਣੀ ਮੋਚੀ ਨੇ ਤੇ ਉਹ ਬੰਦਾ ਫਿਰ ਉਹ ਮੋਚੀ ਦੇ ਕੋਲ ਹੀ ਬਹਿ ਜਾਂਦਾ, ਓਨਾ ਚਿਰ ਫਿਰ ਮੋਚੀ ਗੱਲਾਂ ਬਾਤਾਂ ਕਰਦਾ। ਤੇ ਰਵਿਦਾਸ ਜੀ ਉਹਨੂੰ ਪਰਮਾਤਮਾ ਦੀ ਗੱਲ ਸੁਣਾਉਂਦੇ ਆ, ਰੱਬ ਜੀ ਦੀ ਗੱਲ ਸੁਣਾਉਂਦੇ ਆ, ਨਿਰੰਕਾਰ ਜੀ ਦੀ ਗੱਲ ਸੁਣਾਉਂਦੇ ਆ। ਇੰਨੇ ਪਿਆਰ ਦੇ ਨਾਲ ਉਹਨੂੰ ਰੱਬ ਜੀ ਦੀਆਂ ਗੱਲਾਂ ਬਾਤਾਂ ਸੁਣਾਉਂਦੇ। ਰਵਿਦਾਸ ਜੀ ਨੇ ਬੰਦਗੀ ਕੀਤੀ, ਨਾਮ ਜਪਿਆ। ਅੱਜ ਦੇ ਸਮੇਂ ਦੇ ਵਿੱਚ ਤੇ ਉਸ ਸਮੇਂ ਦੇ ਵਿੱਚ ਬੜਾ ਫਰਕ ਸੀਗਾ। ਉਸ ਸਮੇਂ ਬੰਦਗੀ ਕਰਨਾ, ਨਾਮ ਜਪਣਾ, ਕਥਾ ਕੀਰਤਨ ਕਰਨਾ, ਸੁਣਨਾ, ਉਸ ਸਮੇਂ ਦੇ ਕੁਝ ਧਾਰਮਿਕ ਜਿਹੜੇ ਵਿਦਵਾਨ ਬ੍ਰਾਹਮਣ ਸੀ ਨਾ, ਉਹਨਾਂ ਨੇ ਆਪਣੀ ਜੱਦੀ ਜਾਗੀਰ ਬਣਾ ਲਈ ਸੀਗੀ। ਉਹ ਕਹਿੰਦੇ ਵੀ ਉਹ ਬੰਦਗੀ ਕਰ ਸਕਦਾ ਜਿਹਨੂੰ ਅਸੀਂ ਅਲਾਉ ਕਰਾਂਗੇ। ਹੁਣ ਇੱਥੇ ਆ ਕੇ ਕੀਰਤਨ ਕੋਈ ਵੀ ਕਰ ਲਵੇ, ਤੁਹਾਡੇ ਚੋਂ ਕਵੇ ਅਸੀਂ ਸ਼ਬਦ ਪੜ੍ਹਨਾ ਜੀ, ਪੜ੍ਹ ਲਓ। ਕੋਈ ਕਵੇ ਅਸੀਂ ਰਹਿਰਾਸ ਸਾਹਿਬ ਦਾ ਪਾਠ ਕਰਨਾ ਜੀ, ਕਰ ਲਓ ਜੀ। ਅਸੀਂ ਹੁਕਮਨਾਮਾ ਸਾਹਿਬ ਦੀ ਸੇਵਾ ਕਰਨੀ ਹੈ, ਕਰ ਲਓ ਜੀ। ਅਸੀਂ ਲੰਗਰ ਦੀ ਸੇਵਾ ਕਰਨੀ ਹੈ, ਕਰ ਲਓ ਜੀ। ਕੋਈ ਪੁੱਛਿਆ ਜਾਏਗਾ ਤੁਹਾਡੀ ਜਾਤ ਕੀ ਹੈਗੀ, ਤੂੰ ਜਾਤ ਕਿਹੜੀ ਹੈ ਤੇਰੀ, ਪੁੱਛਿਆ ਜਾਏਗਾ? ਇਹ ਪੁੱਛਿਆ ਜਾਏਗਾ ਤੇਰੇ ਕੋਲ ਪੈਸਾ ਕਿੰਨਾ ਕਿ ਤੈਨੂੰ ਤਾਂ ਸਟੇਜ 'ਤੇ ਬਹਿਣ ਦਿਆਂਗੇ? ਕੁਛ ਨਹੀਂ ਪੁੱਛਿਆ ਜਾਂਦਾ ਗਾ। ਤੁਸੀਂ ਗੁਰਦੁਆਰਾ ਸਾਹਿਬ ਆ ਕੇ ਭਾਵੇਂ ਇੱਥੇ ਬਹਿ ਜਾਓ, ਭਾਵੇਂ ਇੱਥੇ ਬਹਿ ਜਾਓ, ਕਿ ਐਂਟਰੀ 'ਤੇ ਜਾਂ ਇੱਥੇ ਤੁਹਾਨੂੰ ਪੁੱਛਿਆ ਜਾਏਗਾ ਤੂੰ ਕਿਹੜੀ ਜਾਤ ਦਾ ਵੀ? ਅਗਰ ਤੁਸੀਂ ਲੰਗਰ ਦੇ ਵਿੱਚ ਬੈਠੇ ਹੋ, ਪਹਿਲੀ ਪੰਗਤ ਵਿੱਚ ਸਭ ਤੋਂ ਅੱਗੇ ਬਹਿ ਗਏ, ਕੋਈ ਪੁੱਛਿਆ ਜਾਏਗਾ ਤੇਰੀ ਜਾਤ ਕੀ ਹੈਗੀ? ਉਦੋਂ ਪੁੱਛਿਆ ਜਾਂਦਾ ਸੀਗਾ।
ਕੁਝ ਬ੍ਰਾਹਮਣਾਂ ਨੇ ਸਮਾਜ ਦੇ ਵਿੱਚ ਆ ਕੇ ਮਨੁੱਖਤਾ ਨੂੰ ਵੰਡ ਦਿੱਤਾ। ਬਾਹਮਣ, ਖੱਤਰੀ, ਵੈਸ਼, ਸ਼ੂਦਰ, ਇਹ ਸ਼ੂਦਰ ਲੋਕ ਨੇ, ਇਹਨਾਂ ਨੂੰ ਬੰਦਗੀ ਕਰਨ ਦਾ ਕੋਈ ਹੱਕ ਨਹੀਂ ਹੈਗਾ। ਐਜੂਕੇਸ਼ਨ ਇਹਨਾਂ ਦੀ ਕਿਸਮਤ ਵਿੱਚ ਹੈ ਹੀ ਨਹੀਂ, ਇਹ ਇਸ ਲਾਇਕ ਹੀ ਨਹੀਂ ਹੈਗੇ। ਜਿਸ ਦੇਸ਼ ਦਾ ਭੱਠਾ ਬਿਠਾਣਾ ਹੋਵੇ, ਜਿਸ ਦੇਸ਼ ਦਾ ਨਾਸ ਕਰਨਾ ਹੋਵੇ, ਉਹਦੀ ਐਜੂਕੇਸ਼ਨ ਨੂੰ ਨਿਲ ਕਰ ਦਿਓ, ਖਤਮ ਕਰ ਦਿਓ। ਉੱਥੇ ਰਹਿਣ ਵਾਲੇ ਜਿਹੜੇ ਮਨੁੱਖ ਨੇ ਨਾ, ਬੰਦੇ ਨੇ, ਉਹ ਵੀ ਡੰਗਰ ਹੋ ਜਾਣਗੇ ਇੱਕ ਤਰ੍ਹਾਂ ਦੇ। ਐਜੂਕੇਸ਼ਨ ਸਾਧ ਸੰਗਤ ਜੀ ਹਰ ਕੰਟਰੀ ਦੀ ਸਭ ਤੋਂ ਵੱਡੀ ਪਾਵਰ ਹੁੰਦੀ ਹੈ। ਸਾਡੇ ਦੇਸ਼ ਦੇ ਵਿੱਚ ਲੋਕੀ ਬਹੁਤੇ ਦੁਖੀ ਪਤਾ ਕਿਉਂ ਨੇਗੇ? ਕਿਉਂ ਦੁਖੀ ਨੇ? ਪੜ੍ਹੇ ਲਿਖੇ ਅਨਪੜ੍ਹ ਲੋਕ ਨੇਗੇ। ਇਹੀ ਨਹੀਂ ਪੁੱਛਦੇ ਕਿ ਸਾਡਾ ਬਜਟ ਕੀ ਹੈਗਾ, ਅਸੀਂ ਤੁਹਾਨੂੰ ਟੈਕਸ ਪੇ ਕਰਦੇ ਆਂਗੇ, ਤੁਸੀਂ ਉਸ ਟੈਕਸ ਦਾ ਕੀ ਕੀਤਾ ਦੱਸੋ। ਬਜਟ ਪੇਸ਼ ਉਹ ਜਿਹੇ ਜਿਹਾ ਬਣਾ ਕੇ ਪੇਸ਼ ਕਰ ਦਿੰਦੇ ਹੈਗੇ, ਪਾਰਲੀਮੈਂਟ ਦੇ ਵਿੱਚ ਰੌਲਾ ਪੈ ਜਾਂਦਾ, ਸਾਡੇ ਤੁਹਾਡੇ ਵਰਗੇ ਨੂੰ ਪਤਾ ਹੀ ਨਹੀਂ ਲੱਗਦਾ। ਬਹੁਤਿਆਂ ਨੂੰ ਤਾਂ ਇਹੀ ਨਹੀਂ ਪਤਾ ਬਜਟ ਹੈ ਕੀ ਹੈਗਾ। ਅੰਬੇਡਕਰ ਦੇ ਬਾਪੂ ਨੇ ਆਪਣੇ ਬੱਚੇ ਨੂੰ ਪੜ੍ਹਾਇਆ ਵੱਧ ਤੋਂ ਵੱਧ, ਸ਼ੂਦਰ ਕਿਹਾ ਜਾਣ ਵਾਲਾ ਸੀਗਾ, ਤੇ ਇਸ ਦੇਸ਼ ਦਾ ਸੰਵਿਧਾਨ ਉਹਨੇ ਲਿਖਿਆ ਹੈਗਾ। ਬ੍ਰਾਹਮਣ ਕਹਿੰਦੇ ਸ਼ੂਦਰ ਪੜ੍ਹ ਹੀ ਨਹੀਂ ਸਕਦਾ, ਪੜ੍ਹ ਗਿਆ ਇਹਨੂੰ ਚੰਗੇ ਮਾੜੇ ਦਾ ਪਤਾ ਹੋਏਗਾ, ਇਹ ਸਾਡੇ ਨਾਲ ਗੱਲ ਕਰਨ ਦੇ ਲਾਇਕ ਹੋ ਜਾਣਗੇ, ਇਹ ਸਾਡੇ ਸਾਹਮਣੇ ਬਹਿ ਜਾਣਗੇ। ਉਸ ਸਮੇਂ ਕੀ ਹੁੰਦਾ ਸੀ, ਜਿਨ੍ਹਾਂ ਨੂੰ ਸ਼ੂਦਰ ਕਿਹਾ ਜਾਂਦਾ ਸੀ ਉਹਨਾਂ ਨੂੰ ਨਗਰ ਤੋਂ ਬਾਹਰ ਰੱਖਿਆ ਜਾਂਦਾ ਸੀ। ਸਾਧ ਸੰਗਤ ਜੀ, ਤੁਸੀਂ ਆਪਣਾ ਨਿਵਾਸ ਨਗਰ 'ਚ ਨਹੀਂ ਕਰ ਸਕਦੇ, ਤੁਸੀਂ ਨੀਚ ਜਾਤ ਦੇ ਹੋਗੇ। ਉਹਨਾਂ ਦਾ ਸਾਧ ਸੰਗਤ ਜੀ ਮੇਨ ਰਸਤੇ ਤੋਂ ਤੁਰਨ ਵਾਲਾ ਰਸਤਾ ਵੀ ਅਲੱਗ ਹੁੰਦਾ ਸੀਗਾ, ਨਿਕੰਮਾ ਜਿਹਾ। ਤੁਰਦੇ ਤੁਰਦੇ ਅਗਰ ਉਹਨਾਂ ਦਾ ਪਰਛਾਵਾਂ ਕਿਸੇ ਬ੍ਰਾਹਮਣ, ਕਿਸੇ ਵੈਸ਼, ਕਿਸੇ ਛੱਤਰੀ ਦੇ ਉੱਤੇ ਪੈ ਗਿਆ ਤਾਂ ਉਹਨੂੰ ਚੌਰਾਹੇ ਦੇ ਵਿੱਚ ਖੜ੍ਹਾ ਕਰਕੇ ਹੰਟੜ ਮਾਰੇ ਜਾਂਦੇ ਸਨ। ਜੇ ਕਿਸੇ ਮੰਦਰ ਦੇ ਸਾਹਮਣੋਂ ਦੀ ਉਹ ਚੱਲ ਰਿਹਾ ਹੈਗਾ ਤੇ ਰਸਤੇ ਵਿੱਚ ਚੱਲਦੇ ਚੱਲਦੇ ਉਹਦੇ ਕੰਨਾਂ ਦੇ ਵਿੱਚ ਕਥਾ ਕੀਰਤਨ ਦੀ ਆਵਾਜ਼ ਪੈ ਗਈ, ਉਹਨੂੰ ਚੌਰਾਹੇ ਦੇ ਵਿੱਚ ਖੜ੍ਹਾ ਕਰਕੇ ਸਿੱਕਾ ਢਾਲ ਕੇ ਉਹਦੇ ਕੰਨਾਂ ਦੇ ਵਿੱਚ ਪਾ ਦਿੱਤਾ ਜਾਂਦਾ ਸੀਗਾ ਕਿ ਤੁਸੀਂ ਇਸ ਲਾਇਕ ਨਹੀਂ ਹੈਗੇ, ਤੁਸੀਂ ਪਰਮਾਤਮਾ ਦਾ ਨਾਮ ਅਪਵਿੱਤਰ ਕਰ ਦਿੱਤਾ, ਸੁਣਿਆ ਕਿਉਂ ਹੈਗਾ। ਇਹ ਜੇ ਮਾਹੌਲ ਦੇ ਵਿੱਚ ਬੰਦਗੀ ਕਰਨਾ ਕਿੰਨਾ ਡਿਫੀਕਲਟ ਹੈਗਾ, ਕਿੰਨਾ ਔਖਾ ਕੰਮ ਹੈਗਾ। ਭਗਤ ਰਵਿਦਾਸ ਜੀ ਨੇ ਬੰਦਗੀ ਕੀਤੀ। ਮੈਂ ਬੜੇ ਸ਼ਾਰਟ ਦੇ ਵਿੱਚ ਬੇਨਤੀ ਕਰਾਂਗਾ, ਸਮਾਂ ਆਪਣੇ ਕੋਲ ਹਿਸਾਬ ਦਾ ਹੀ ਹੈ। ਇਤਨੀ ਬੰਦਗੀ ਕੀਤੀ ਭਗਤ ਰਵਿਦਾਸ ਜੀ ਨੇ, ਬੇਸ਼ੁਮਾਰ। ਦੇਖੋ ਜੀ, ਬੰਦਗੀ ਦਾ ਮਤਲਬ ਕੀ ਹੈ? ਅਰਦਾਸ। ਅਰਦਾਸ ਦਾ ਮਤਲਬ ਕੀ ਹੈਗਾ? ਖੜੇ ਹੋ ਕੇ ਪਹਿਲਾ ਪਦਾ ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉਚਾਰਨ ਕੀਤਾ ਉਹ ਕਰਕੇ, ਫਿਰ ਪੰਜ ਪਿਆਰਿਆਂ ਵਾਲਾ, ਫਿਰ ਸਿੰਘਾਂ ਸਿੰਘਣੀਆਂ ਵਾਲਾ, ਪੰਜਾਂ ਤਖਤਾਂ ਵਾਲਾ, ਇਹ ਪੜ੍ਹਨਾ ਕਿ ਇਹ ਅਰਦਾਸ ਹੈਗੀ?
ਜਦੋਂ ਤੱਕ ਦਿਲੋਂ ਸਾਧ ਸੰਗਤ ਜੀ ਆਵਾਜ਼ ਨਹੀਂ ਨਾ ਉੱਠੇਗੀ, ਤੂੰ ਅੱਖਰਾਂ ਦੀ ਜਿੰਨੀ ਮਰਜ਼ੀ ਅਰਦਾਸ ਕਰੀ ਜਾ, ਮਹਾਰਾਜ ਨੇ ਕੋਈ ਨਹੀਂ ਸੁਣਨੀ ਹੈਗੀ। ਅਰਦਾਸ ਮੀਨਸ ਤੇਰੇ ਅੰਦਰ ਦੀ ਤੜਫ ਪਰਮੇਸ਼ਵਰ ਪਰਮਾਤਮਾ ਦੇ ਪ੍ਰਤੀ। ਸੁਣ ਨਾ ਪ੍ਰਭ ਜੀਓ ਏਕੇਲੜੀ ਬਣ ਮਾਹੇ। ਅੰਦਰੋਂ ਸਾਧ ਸੰਗਤ ਜੀ ਇੱਕ ਤੜਫ ਉੱਠੇ ਮਹਾਰਾਜ ਵਾਸਤੇ। ਜੇ ਬੱਚਾ ਰੋਂਦਾ, ਮਾਂ ਦੇ ਅੰਦਰ ਤੜਫ ਉੱਠਦੀ ਹੈ, ਮਾਂ ਭੱਜ ਕੇ ਜਾਂਦੀ ਹੈਗੀ। ਤੇਰੇ ਅੰਦਰ ਸਿੱਖਾ ਤੜਫ ਉੱਠਣੀ ਚਾਹੀਦੀ ਹੈ, ਉਹ ਪਰਮਾਤਮਾ ਤੇਰੀ ਸੁਣਦਾ ਹੈ। ਉਹ ਅਰਦਾਸ ਹੈ, ਭਾਵੇਂ ਖੜ੍ਹ ਕੇ ਕਰ ਲਓ, ਭਾਵੇਂ ਚੌਂਕੜਾ ਲਗਾ ਕੇ ਕਰ ਲਓ, ਕੋਈ ਬਿਮਾਰ ਹੈ ਤਾਂ ਲੰਮੇ ਪੈ ਕੇ ਵੀ ਕਰ ਸਕਦੇ ਹਾਂ, ਤੁਰਦੇ ਫਿਰਦੇ ਵੀ ਕਰ ਸਕਦੇ ਹੈਗੇ। ਭਗਤ ਰਵਿਦਾਸ ਜੀ ਨੇ ਬੰਦਗੀ ਕੀਤੀ। ਬੰਦਗੀ ਮੀਨਸ ਅਰਦਾਸ। ਹਮਸਰ ਦੀਨ ਦਿਆਲ ਨਾ ਤੁਮਸਰ। ਮਹਾਰਾਜ ਸਾਡੇ ਵਰਗਾ ਤਾਂ ਕੋਈ ਗਰੀਬੜਾ ਹੀ ਨਹੀਂ ਹੈਗਾ, ਸਾਡੇ ਵਰਗਾ ਕੋਈ ਦੀਨ ਹੀ ਨਹੀਂ ਹੈ। ਸਭ ਤੋਂ ਵੱਧ ਦੀਨ ਮੈਂ ਹੀ ਹਾਂ। ਅਗਰ ਸੰਸਾਰ ਦੇ ਵਿੱਚ ਤੁਸੀਂ ਦੀਨ ਬੰਦਾ, ਗਰੀਬੜਾ ਬੰਦਾ, ਨਿਮਾਣਾ ਬੰਦਾ ਲੱਭਣ ਜਾਓਗੇ ਨਾ ਰੱਬ ਜੀ, ਸਭ ਤੋਂ ਅਖੀਰ ਤੇ ਮੇਰਾ ਹੀ ਨੰਬਰ ਹੈ, ਸਭ ਤੋਂ ਵੱਡਾ ਗਰੀਬ ਮੈਂ ਹੀ ਹਾਂਗਾ। ਦਿਆਲ ਨਾ ਤੁਮਸਰ, ਤੇਰੇ ਤੋਂ ਵੱਡਾ ਕੋਈ ਦਿਆਲੂ ਹੀ ਨਹੀਂ ਹੈਗਾ। ਅਬ ਪਤਿਆਰ ਕਿਆ ਕੀਜੈ, ਬਚਨੀ ਤੋਰ ਮੋਰ ਮਨ ਮਾਨੈ, ਜਨ ਕੋ ਪੂਰਨ ਦੀਜੈ। ਹਉ ਬਲਬਲ ਜਾਓ ਰਮਈਆ ਕਾਰਣੈ, ਕਾਰਨ ਕਵਣ ਅਬੋਲ। ਹਉ ਬਲਬਲ ਜਾਓ ਰਮਈਆ ਕਾਰਣੇ, ਕਾਰਨ ਕਵਣ ਅਬੋਲ। ਇਹ ਰਵਿਦਾਸ ਜੀ ਪ੍ਰਮਾਤਮਾ ਨੂੰ ਕਹਿ ਰਹੇ, ਮਹਾਰਾਜ ਤੂੰ ਮੇਰੇ ਨਾਲ ਬੋਲਦਾ ਕਿਉਂ ਨਹੀਂ ਹੈਗਾ? ਇਹਦਾ ਮਤਲਬ ਪ੍ਰਮਾਤਮਾ ਰਵਿਦਾਸ ਜੀ ਨਾਲ ਗੱਲਬਾਤ ਕਰਦਾ ਹੈ ਨਾ। ਜੇ ਅਸੀਂ ਕਿਸੇ ਨਾਲ ਗੱਲਬਾਤ ਕਰਦੇ ਆਂਗੇ, ਅਗਲਾ ਨਾਰਾਜ਼ ਹੋ ਜਾਵੇ, ਅਸੀਂ ਉਹਨੂੰ ਮਨਾਉਂਦੇ ਹਾਂ ਨਾ, ਤੁਸੀਂ ਬੋਲਦੇ ਕਿਉਂ ਨਹੀਂ? ਕਰਵਟ ਭਲਾ ਨਾ ਕਰਵਟ ਤੇਰੀ, ਲਾਗ ਗਲੇ ਸੁਣ ਬੇਨਤੀ ਮੇਰੀ, ਹਉ ਵਾਰੀ ਮੁਖ ਫੇਰ ਪਿਆਰੇ, ਕਰਵਟ ਦੇ ਮੁਖ ਕਾਹੇ ਕੋ ਮਾਰੇ। ਤੁਸੀਂ ਸਾਡੇ ਨਾਲ ਗੱਲ ਕਿਉਂ ਨਹੀਂ ਕਰਦੇ? ਕਾਰਨ ਕਵਣ ਬੋਲ। ਬਹੁਤ ਜਨਮ ਵਿਛੜੇ ਥੇ ਮਾਧੋ ਜਨਮ ਤੁਮਾਰੇ ਲੇਖੇ, ਕਹਿ ਰਵਿਦਾਸ ਆਸ ਲਗ ਜੀਵੋ ਚਿਰ ਪਇਓ ਦਰਸ਼ਨ ਦੇਖੇ। ਬੜੀ ਬੰਦਗੀ ਕੀਤੀ ਜੀ ਰਵਿਦਾਸ ਜੀ ਨੇ। ਬੰਦਗੀ ਕਰਦੇ ਕਰਦੇ ਮਹਾਰਾਜ ਨਾਲ ਪ੍ਰੇਮ ਪੈ ਗਿਆ। ਸਾਚੀ ਪ੍ਰੀਤ ਹਮ ਤੁਮਸਿਓ ਜੋਰੀ, ਤੁਮਸਿਓ ਜੋਰ ਅਵਰ ਸੰਗ ਤੋਰੀ, ਜਹ ਜਹ ਜਾਹੂੰ ਤਹਾਂ ਤੇਰੀ ਸੇਵਾ, ਤੁਮਸਿਓ ਠਾਕੁਰ ਔਰ ਨ ਦੇਵਾ, ਤੁਮਰੇ ਭਜਨ ਕਟੈ ਜਮ ਫਾਸਾ, ਭਗਤ ਹੇਤ ਗਾਵੈ ਰਵਿਦਾਸਾ। ਰਵਿਦਾਸ ਜੀ ਨੂੰ ਪਰਮਾਤਮਾ ਦੀ ਪ੍ਰਾਪਤੀ ਹੋ ਗਈ, ਦਰਸ਼ਨ ਹੋ ਗਏ ਹੈਗੇ। ਹੁਣ ਭਗਤ ਰਵਿਦਾਸ ਜੀ ਕੰਮ ਕੀ ਕਰਦੇ ਹੈਗੇ? ਜੁੱਤੀਆਂ ਗੰਢਦੇ ਆ। ਭਗਤ ਰਵਿਦਾਸ ਜੀ ਚਮਿਆਰ ਜਾਤੀ ਵਿੱਚ ਹੋਏ ਨੇ। ਇਹ ਚਮਿਆਰ ਜਾਤੀ ਰੱਬ ਦੇ ਵੱਲੋਂ ਨਹੀਂ ਬਣਾਈ ਗਈ, ਇਹ ਚਮਿਆਰ ਜਾਤੀ ਸਮਾਜ ਦੇ ਉਹਨਾਂ ਲੋਕਾਂ ਵੱਲੋਂ ਬਣਾਈ ਗਈ ਹੈ ਜਿਨ੍ਹਾਂ ਦੀ ਸੋਚ ਬਹੁਤ ਹੀ ਨੀਵੀਂ ਤੇ ਨਿਖੇਧ ਸੀਗੀ। ਪਰਮਾਤਮਾ ਨੇ ਤਾਂ ਇੱਕ ਬੰਦਾ ਹੀ ਬਣਾਇਆ ਗਾ, ਉਹਨੇ ਕੋਈ ਉੱਚਾ ਨੀਵਾਂ ਨਹੀਂ ਬਣਾਇਆ ਗਾ।
ਤੇ ਭਗਤ ਰਵਿਦਾਸ ਜੀ ਜਦੋਂ ਆਪਣੀਆਂ ਜੁੱਤੀਆਂ ਗੰਢਦੇ, ਜੁੱਤੀਆਂ ਬਣਾਉਂਦੇ ਆ, ਤੇ ਜਿਹੜਾ ਕੋਈ ਜੁੱਤੀ ਗੰਢਾਉਣ ਵਾਸਤੇ ਆਉਂਦਾ ਨਾ, ਅੱਜ ਕੱਲ੍ਹ ਤਾਂ ਜ਼ਿਆਦਾਤਰ ਟੁੱਟੀ ਜੁੱਤੀ ਕੋਈ ਪਾਉਂਦਾ ਹੀ ਨਹੀਂ ਹੈਗਾ, ਨਿਆਣੇ ਤਾਂ ਪਾਉਂਦੇ ਹੀ ਨਹੀਂ ਹੈਗੇ। ਤੁਸੀਂ ਕਦੇ ਟੁੱਟੀ ਜੁੱਤੀ ਪਾਈ? ਪਾਈ ਜੁੱਤੀ ਕਦੇ ਗੰਢਾ ਕੇ ਪਾਈ ਹੈ? ਜੁੱਤੀ ਉੱਪਰੋਂ ਟੁੱਟ ਜਾਏ, ਉੱਪਰ ਉੱਪਰ ਤਰੋਪਾ ਲਾਉਂਦੇ ਹੁੰਦੇ ਹੈਗੇ, ਉਹ ਟਾਕੀ ਜਿਹੀ ਲਾ ਕੇ ਨਾ ਫਿਰ ਸਿਉਂਦੇ ਆ। ਕਦੇ ਪਾਈ ਇਹ ਜੀ? ਅਸੀਂ ਪਾਈਆਂ ਜੁੱਤੀਆਂ। ਉਹ ਪੁਰਾਣਾ ਟਾਈਮ ਸੀਗਾ। ਕੋਈ ਜੁੱਤੀਆਂ ਗੰਢਾਉਣ ਵਾਸਤੇ ਆਉਂਦਾ ਭਗਤ ਰਵਿਦਾਸ ਜੀ ਦੇ ਕੋਲ, ਤੇ ਭਗਤ ਜੀ ਕੀ ਕਰਦੇ ਆ, ਜਿੰਨਾ ਚਿਰ ਜੁੱਤੀ ਗੰਢਣੀ ਮੋਚੀ ਨੇ ਤੇ ਉਹ ਬੰਦਾ ਫਿਰ ਉਹ ਮੋਚੀ ਦੇ ਕੋਲ ਹੀ ਬਹਿ ਜਾਂਦਾ, ਓਨਾ ਚਿਰ ਫਿਰ ਮੋਚੀ ਗੱਲਾਂ ਬਾਤਾਂ ਕਰਦਾ। ਤੇ ਰਵਿਦਾਸ ਜੀ ਉਹਨੂੰ ਪਰਮਾਤਮਾ ਦੀ ਗੱਲ ਸੁਣਾਉਂਦੇ ਹੈਗੇ, ਰੱਬ ਜੀ ਦੀ ਗੱਲ ਸੁਣਾਉਂਦੇ ਹੈਗੇ, ਨਿਰੰਕਾਰ ਜੀ ਦੀ ਗੱਲ ਸੁਣਾਉਂਦੇ ਹੈ। ਇੰਨੇ ਪਿਆਰ ਦੇ ਨਾਲ ਉਹਨੂੰ ਰੱਬ ਜੀ ਦੀਆਂ ਗੱਲਾਂ ਬਾਤਾਂ ਸੁਣਾਉਂਦੇ ਹੈ, ਉਹ ਪਰਮਾਤਮਾ ਦੇ ਨਾਲ ਜੁੜ ਜਾਂਦਾ ਹੈ। ਇੱਧਰ ਜੁੱਤੀ ਗੰਢੀ ਜਾਂਦੀ ਹੈ, ਇੱਧਰ ਉਹਦਾ ਮਨ ਪਰਮਾਤਮਾ ਨਾਲ ਗੰਢਿਆ ਜਾਂਦਾ ਹੈਗਾ। ਇਹ ਹੈ ਸੰਤਾਂ ਦੀ ਮਹਿਮਾ। ਮਹਿਮਾ ਸਾਧੂ ਸੰਗ ਕੀ ਸੁਣੋ ਮੇਰੇ ਮੀਤਾ। ਇਹ ਸਾਧੂਆਂ ਦੀ ਸੰਗਤ ਦੀ ਮਹਿਮਾ ਹੈ। ਹੁਣ ਭਗਤ ਰਵਿਦਾਸ ਜੀ ਦੀ ਮਹਿਮਾ ਕਾਂਸ਼ੀ ਦੇ ਵਿੱਚ ਫੈਲ ਗਈ, ਲਾਗੇ ਪਿੰਡਾਂ ਦੇ ਵਿੱਚ ਫੈਲ ਗਈ। ਬੇਸ਼ੁਮਾਰ ਲੋਕ ਭਗਤ ਰਵਿਦਾਸ ਜੀ ਦੇ ਕੋਲ ਆਉਂਦੇ ਹੈਗੇ। ਭਗਤ ਰਵਿਦਾਸ ਜੀ ਦੇ ਕੋਲ ਜਦੋਂ ਮਨੁੱਖ ਆਉਣ ਲੱਗ ਪਏ ਤੇ ਉੱਥੇ ਦੇ ਜਿਹੜੇ ਬ੍ਰਾਹਮਣ ਲੋਕ, ਜਿਨ੍ਹਾਂ ਨੇ ਧਰਮ ਨੂੰ ਧੰਦਾ ਬਣਾ ਕੇ ਆਪਣਾ ਹੀ ਹੱਕ ਸਮਝ ਲਿਆ, ਉਹਨਾਂ ਨੇ ਈਰਖਾ ਕਰਨੀ ਸ਼ੁਰੂ ਕਰ ਦਿੱਤੀ। ਉਹਨਾਂ ਨੇ ਆਪਣੀ ਜਮਾਤ ਇਕੱਠੀ ਕੀਤੀ ਤੇ ਰਵਿਦਾਸ ਜੀ ਨੂੰ ਬੁਲਾਇਆ ਪਬਲਿਕ ਦੇ ਵਿੱਚ। ਤੂੰ ਸ਼ੂਦਰ ਜਾਤ ਦਾ, ਤੂੰ ਬੰਦਗੀ ਨਹੀਂ ਕਰ ਸਕਦਾ, ਤੂੰ ਨਾਮ ਨਹੀਂ ਜਪ ਸਕਦਾ, ਕਥਾ ਕਰਨਾ ਤਾਂ ਬੜੀ ਦੂਰ ਦੀ ਗੱਲ ਹੈ। ਭਗਤ ਜੀ ਕਹਿੰਦੇ ਆ ਕਿ ਉਹ ਪਰਮਾਤਮਾ ਤੁਹਾਡੀ ਜੱਦੀ ਜਾਇਦਾਦ ਹੈ, ਤੁਹਾਡੀ ਕੋਈ ਜਗੀਰ ਹੈ? ਉਹ ਤਾਂ ਸਭ ਦਾ ਸਾਂਝਾ ਹੈ, ਉਹਦੇ ਉੱਤੇ ਸਭ ਦਾ ਅਧਿਕਾਰ ਹੈ, ਉਹਦੀ ਬੰਦਗੀ ਹਰ ਕੋਈ ਕਰ ਸਕਦਾ ਹੈ। ਕਹਿੰਦੇ ਤੂੰ ਅਪਵਿੱਤਰ ਸਰੀਰ ਵਾਲਾ ਹੈ। ਭਗਤ ਰਵਿਦਾਸ ਜੀ ਬੜਾ ਸੋਹਣਾ ਉੱਤਰ ਦਿੰਦੇ ਉਹਨਾਂ ਨੂੰ। ਵੈਸੇ ਉਹਨਾਂ ਨੇ ਕਿਹਾ ਵੀ ਨਾਗਰ ਜਨਾ ਮੇਰੀ ਜਾਤ ਬਖਿਆਤ ਚਮਾਰੰ, ਹੇ ਨਗਰ ਦੇ ਲੋਕੋ, ਚਮਿਆਰ ਜਾਤੀ ਜਿਹੜੀ ਵਿਖਿਆਤ ਹੈ, ਮੈਂ ਉਹਦੇ ਵਿੱਚ ਹੀ ਜਨਮ ਲਿਆ, ਪਰ ਮੈਂ ਕੀ ਕਰਾਂ, ਹਿਰਦੈ RAM Gobind ਗੁਣ ਧਾਰੰ, ਮੇਰੇ ਹਿਰਦੇ ਦੇ ਵਿੱਚ ਪਰਮਾਤਮਾ ਉਹ ਵਸ ਗਿਆ, ਇਸ ਕਰਕੇ ਮੈਂ ਨੀਵਿਆਂ ਤੋਂ ਉੱਚਾ ਹੋ ਗਿਆ ਗਾ। ਨੀਚੇ ਉੱਚ ਕਰੈ ਮੇਰਾ ਗੋਬਿੰਦ ਕਾਹੂ ਤੇ ਨਾ ਡਰੈ। ਮਹਾਰਾਜ ਨੂੰ ਕੋਈ ਡਰ ਹੈ ਕਿਸੇ ਦਾ? ਮਹਾਰਾਜ ਕਿਸੇ ਤੋਂ ਨਹੀਂ ਡਰਦਾ ਹੈਗਾ। ਕਹਿੰਦੇ ਨਹੀਂ, ਤੂੰ ਅਪਵਿੱਤਰ ਹੈ, ਤੂੰ ਬੰਦਗੀ ਕਰਨ ਦੇ ਲਾਇਕ ਨਹੀਂ ਹੈਗਾ। ਭਗਤ ਜੀ ਉੱਥੇ ਦੋ ਪ੍ਰਮਾਣ ਦਿੰਦੇ ਹੈਗੇ। ਕਹਿੰਦੇ ਇੱਕ ਗੱਲ ਦੱਸੋ, ਗੰਗਾ ਕਹਿੰਦੇ ਸਾਡੇ ਲਈ ਪਵਿੱਤਰ ਹੈ, ਗੰਗਾ ਸਾਡੀ ਮਾਂ ਹੈ, ਗੰਗਾ ਦਾ ਜਿਹੜਾ ਇਸ਼ਨਾਨ ਹੈ, ਗੰਗਾ ਆਚਮਨ ਕਰਨਾ, ਇਹ ਬੜੇ ਭਾਗਾਂ ਨਾਲ ਹੁੰਦਾ ਹੈ। ਭਗਤ ਜੀ ਕਹਿੰਦੇ ਅਗਰ ਗੰਗਾ ਦੇ ਪਾਣੀ ਦੇ ਨਾਲ ਸ਼ਰਾਬ ਬਣਾਈ ਜਾਵੇ, ਕੀ ਸੰਤ ਮਹਾਤਮਾ ਪੀ ਲੈਣਗੇ?
ਸੰਤ ਮਹਾਤਮਾ ਗੰਗਾ ਜਲ ਛਕਦੇ ਹੈਗੇ, ਤੇ ਜੇ ਗੰਗਾ ਦੇ ਜਲ ਦੇ ਨਾਲ ਸ਼ਰਾਬ ਬਣਾਈ ਜਾਵੇ, ਕੀ ਸੰਤ ਮਹਾਤਮਾ ਪੀ ਲੈਣਗੇ? ਕਹਿੰਦੇ ਨਹੀਂ। ਕਹਿੰਦੇ ਕਿਉਂ? ਗੰਗਾ ਤਾਂ ਪਵਿੱਤਰ ਹੁੰਦੀ ਹੈ। ਕਹਿੰਦੇ ਉਦੋਂ ਅਪਵਿੱਤਰ ਹੋ ਜਾਏਗੀ। ਸੁਰਸਰੀ ਕਰਿਤ ਬਾਰੁਣੀ ਰੇ, ਮਿਲ ਸੰਤ ਜਨ ਨਹੀਂ ਕਰਤ ਪਾਨੰ। ਕਹਿੰਦੇ ਸੁਰਸਰੀ ਜਿਹੜੀ ਹੈ ਗੰਗਾ, ਉਹਦੇ ਨਾਲ ਸ਼ਰਾਬ ਬਣਾਈ ਸੰਤ ਮਹਾਤਮਾ ਨਹੀਂ ਪੀਂਦੇ। ਤੇ ਦੂਸਰਾ ਪ੍ਰਮਾਣ ਦਿੰਦੇ ਤਾੜ ਦਾ, ਤਾੜ ਦੇ ਦਰਖਤ ਦਾ। ਇੱਕ ਦਰਖਤ ਹੁੰਦਾ ਤਾੜ, ਉਹਦੇ ਵਿੱਚੋਂ ਜਿਹੜਾ ਲਿਕਵਿਡ ਨਿਕਲਦਾ ਨਾ, ਉਹਨੂੰ ਤਾਰ ਵੀ ਕਹਿੰਦੇ ਆ, ਤਾੜ ਵੀ ਕਹਿੰਦੇ ਆ। ਲਿਕਵਿਡ ਨਿਕਲਦਾ, ਉਹ ਨਸ਼ੀਲਾ ਹੁੰਦਾ ਹੈਗਾ। ਜਿਵੇਂ ਸ਼ਰਾਬ ਪੀ ਕੇ ਬੰਦੇ ਦੀ ਸੁੱਧ ਬੇਸੁੱਧਾ ਹੋ ਜਾਂਦਾ ਨਾ, ਉਹ ਉਸ ਤਰ੍ਹਾਂ ਦਾ ਹੁੰਦਾ। ਉਹਨੂੰ ਸਨਾਤਨੀ ਲੋਕ ਅਪਵਿੱਤਰ ਮੰਨਦੇ ਹੈਗੇ। ਭਗਤ ਰਵਿਦਾਸ ਜੀ ਉਹਨਾਂ ਨੂੰ ਪੁੱਛਦੇ ਆ ਕਿ ਜਿਹੜਾ ਤਾੜ ਦਾ ਦਰਖਤ ਹੁੰਦਾ ਇਹ ਪਵਿੱਤਰ ਹੈ ਜਾਂ ਅਪਵਿੱਤਰ ਹੈ? ਕਹਿੰਦੇ ਅਪਵਿੱਤਰ ਹੈ। ਕਹਿੰਦੇ ਇਹਦੇ ਪੱਤੇ, ਟਾਹਣੀਆਂ, ਛੱਲ, ਕਹਿੰਦੇ ਸਭ ਅਪਵਿੱਤਰ ਹੈ। ਕਹਿੰਦੇ ਤੁਸੀਂ ਹੱਥ ਦੇ ਵਿੱਚ ਕੀ ਫੜੀ ਹੈਗੀ? ਕਹਿੰਦੇ ਵੇਦ ਫੜੇ ਹੈਗੇ। ਉਦੋਂ ਕਾਗਜ਼ ਨਹੀਂ ਸੀ ਹੁੰਦਾ ਲਿਖਣ ਨੂੰ, ਉਦੋਂ ਲਿਖਿਆ ਜਾਂਦਾ ਸੀ ਦਰਖਤਾਂ ਦੀਆਂ ਛੱਲਾਂ ਦੇ ਉੱਪਰ। ਭਗਤ ਜੀ ਕਹਿੰਦੇ ਇਹ ਤੁਸੀਂ ਕੀ? ਕਹਿੰਦੇ ਵੇਦ ਨੇ। ਕਹਿੰਦੇ ਇਹ ਕਿਹਦੇ 'ਤੇ ਲਿਖੇ ਹੋਏ ਨੇ? ਕਹਿੰਦੇ ਤਾੜ ਦੇ ਦਰਖਤ 'ਤੇ। ਸਭ ਤੋਂ ਵਧੀਆ ਉਦੋਂ ਤਾੜ ਦੇ ਦਰਖਤਾਂ ਦੀ ਛੱਲ 'ਤੇ ਲਿਖਿਆ ਜਾਂਦਾ ਸੀ। ਤਰਤਾਰ ਅਪਵਿੱਤਰ ਕਰ ਮਾਨੀਐ ਰੇ, ਜਿਸ ਰੇ ਕਾਗਰਾ ਕਰਤ ਵਿਚਾਰੰ। ਤਾੜ ਦਾ ਦਰਖਤ ਅਪਵਿੱਤਰ ਹੈ, ਉਹਦੇ ਬਣੇ ਕਾਗਜ਼ ਅਪਵਿੱਤਰ ਨੇ, ਪਰ ਭਗਤ ਭਗੌਤ ਲਿਖੀਏ ਤਾਂ ਉੱਪਰ ਹੈ, ਪੂਜੀਏ ਕਰ ਨਮਸਕਾਰੰ। ਜਦੋਂ ਪਰਮਾਤਮਾ ਦਾ ਨਾਮ ਲਿਖਿਆ ਗਿਆ, ਉਹਨੂੰ ਫਿਰ ਆਪਾਂ ਨਮਸਕਾਰ ਕਰਦੇ ਹਾਂ। ਕਹਿੰਦੇ ਮੰਨ ਲਓ ਮੈਂ ਨੀਵੀਂ ਜਾਤ ਦਾ, ਤਾੜ ਦਾ ਦਰਖਤ ਮੇਰਾ ਸਰੀਰ ਹੈ, ਮੇਰੇ ਹਿਰਦੇ ਵਿੱਚ ਪਰਮਾਤਮਾ ਦਾ ਨਾਮ ਲਿਖਿਆ ਗਿਆ, ਪੂਜੀਏ ਕਰ ਨਮਸਕਾਰੰ, ਕਿ ਹੁਣ ਲੋਕ ਮੇਰਾ ਸਤਿਕਾਰ ਕਰਦੇ ਹੈਗੇ। ਸੁਰਾ ਅਪਵਿੱਤਰ ਨਤ ਅਵਰ ਰੇ। ਕਹਿੰਦੇ ਸੁਰਾ ਜਿਹੜੀ ਸ਼ਰਾਬ ਹੁੰਦੀ ਹੈ ਬਿਲਕੁਲ ਅਪਵਿੱਤਰ ਹੁੰਦੀ ਹੈ। ਸੁਰਸਰੀ ਮਿਲਤ ਨ ਹੋਏ ਆਨੰਦ, ਜਦੋਂ ਗੰਗਾ ਦੇ ਵਿੱਚ ਮਿਲ ਗਈ ਸ਼ਰਾਬ, ਉਦੋਂ ਸਾਧ ਸੰਗਤ ਜੀ ਪਵਿੱਤਰ ਹੀ ਹੋ ਜਾਂਦੀ ਹੈ। ਹੁਣ ਗੰਗਾ ਨਦੀ ਵਗਦੀ ਪਈ ਹੈ, ਸ਼ਰਾਬ ਦੇ ਭਾਵੇਂ ਢੋਲ ਉਹਦੇ ਵਿੱਚ ਡੋਲ ਦਿਓ, ਗੰਗਾ ਅਪਵਿੱਤਰ ਥੋੜ੍ਹੀ ਹੋ ਜਾਏਗੀ। ਭਗਤ ਜੀ ਕਹਿੰਦੇ ਤੁਸੀਂ ਉੱਚੀਆਂ ਕੁਲਾਂ ਵਾਲੇ, ਤੁਸੀਂ ਆਪਣੇ ਆਪ ਨੂੰ ਪਵਿੱਤਰ ਮੰਨਦੇ ਹੋ, ਪਰ ਤੁਹਾਡੇ ਹਿਰਦੇ ਦੇ ਵਿੱਚ, ਸੋਚ ਦੇ ਵਿੱਚ ਵਿਕਾਰਾਂ ਰੂਪੀ ਸ਼ਰਾਬ ਹੈ, ਤੁਸੀਂ ਅਪਵਿੱਤਰ ਹੋਗੇ। ਮੇਰੇ ਸਰੀਰ ਨੂੰ ਤੁਸੀਂ ਅਪਵਿੱਤਰ ਮੰਨਦੇ ਹੋ, ਪਰ ਮੇਰੇ ਹਿਰਦੇ ਵਿੱਚ ਪਰਮਾਤਮਾ ਹੈ, ਮੈਂ ਅਪਵਿੱਤਰ ਹੁੰਦਾ ਵੀ ਪਵਿੱਤਰ ਹੋ ਗਿਆ। ਤਰਤਾਰ ਅਪਵਿੱਤਰ ਕਰ ਮਾਨੀਏ ਰੇ, ਜੈਸੇ ਕਾਗਰਾ ਕਰਤ ਵਿਚਾਰੰ, ਭਗਤ ਭਗੌਤ ਲਿਖੀਏ ਤਾਂ ਉੱਪਰੈ, ਪੂਜੀਏ ਕਰ ਨਮਸਕਾਰ। ਮੇਰੀ ਜਾਤ ਕੁੱਟ ਬਾਢਲਾ ਢੋਰ ਢਵੰਤਾ, ਨਿਤੇ ਬਨਾਰਸੀ ਆਸ ਪਾਸਾ। ਕਹਿੰਦੇ ਮੇਰੀ ਜਾਤ ਦਾ ਕੰਮ ਕੀ ਹੈ? ਮਰੇ ਹੋਏ ਪਸ਼ੂਆਂ ਨੂੰ ਢੋਣਾ, ਉਹਨਾਂ ਦੀ ਖੱਲ ਉਤਾਰਨਾ।
ਸੁਕਾਉਣਾ, ਰੰਗਣਾ, ਫਿਰ ਜੁੱਤੀਆਂ ਬਣਾਉਣੀਆਂ, ਇਹ ਸਾਡਾ ਕੰਮ ਹੈ। ਪਰ ਹਿਰਦੇ ਵਿੱਚ ਪਰਮਾਤਮਾ ਵਸ ਗਿਆ। ਅਬ ਵਿਪਰ ਪ੍ਰਧਾਨ ਤੈ ਕਰੈ ਡੰਡੌਤ। ਕਹਿੰਦੇ ਜਿਹੜੇ ਤੁਸੀਂ ਬਾਹਮਣ ਤੁਰੇ ਫਿਰਦੇ ਹੋ ਨਾ, ਤੁਹਾਡਾ ਜਿਹੜਾ ਪ੍ਰਧਾਨ ਪ੍ਰੈਜ਼ੀਡੈਂਟ ਹੈ, ਉਹ ਮੈਨੂੰ ਲੰਮਾ ਪੈ ਕੇ ਮੱਥੇ ਟੇਕਦਾ ਹੈਗਾ। ਤੇਰੇ ਨਾਏ ਸਰਣਾਏ ਰਵਿਦਾਸ ਦਾਸਾਂ। ਇਹ ਪਰਮਾਤਮਾ ਦੀ ਕਿਰਪਾ ਹੈ, ਪਰਮਾਤਮਾ ਦੀ ਬੰਦਗੀ ਹੈਗੀ, ਇਹ ਪਰਮਾਤਮਾ ਦੀ ਰਹਿਮਤ ਹੈ। ਜਾ ਕੇ ਕੁਟੰਬ ਕੇ ਢੇਡ ਸਭ ਢੋਰ ਢਵੰਤ ਫਿਰੈ, ਨਿਤੇ ਬਨਾਰਸੀ ਆਸ ਪਾਸਾ। ਅਚਾਰ ਸਹਿਤ ਵਿਪਰ ਕਰੈ ਡੰਡੌਤ, ਤਿਨ ਤਨੈ ਰਵਿਦਾਸ ਦਾਸਨ ਦਾਸਾ। ਕਹਿੰਦੇ ਰੱਬ ਜੀ ਦੀ ਕਿਰਪਾ ਹੈ। ਸ਼੍ਰੀ ਗੁਰੂ ਹਰਿ ਰਾਏ ਮਹਾਰਾਜ ਬਚਨ ਕਰਦੇ, ਸੰਗਤ ਜੀ ਦੇਖੋ, ਚਮਾਰ ਜਾਤੀ ਦੇ ਵਿੱਚ ਕਿੰਨੇ ਲੋਕ ਹੋਏ ਨੇਗੇ, ਬਲਕਿ ਰਵਿਦਾਸ ਨਾਮ ਦੇ ਵੀ ਕਿੰਨੇ ਮਨੁੱਖ ਹੋਏ ਹੋਣਗੇ, ਪਰ ਇਹਨਾਂ ਦੀ ਪੂਜਾ ਕਿਉਂ ਹੋ ਰਹੀ ਹੈਗੀ, ਇਹਨਾਂ ਦਾ ਸਤਿਕਾਰ ਕਿਉਂ ਹੈਗਾ? ਕਿਉਂਕਿ ਇਹਨਾਂ ਦੇ ਹਿਰਦੇ ਦੇ ਵਿੱਚ ਪਰਮੇਸ਼ਵਰ ਪਰਮਾਤਮਾ ਦਾ ਨਾਮ ਵਸ ਗਿਆ। ਇਹ ਬੰਦਗੀ ਕਰਦੇ ਐ, ਜਦੋਂ ਪਰਮਾਤਮਾ ਦਾ ਨਾਮ ਵਸਿਆ, ਸਰੀਰ ਵੀ ਪਵਿੱਤਰ ਹੋ ਗਿਆਗਾ, ਹਿਰਦਾ ਵੀ ਪਵਿੱਤਰ ਹੋ ਗਿਆ।